ਖੇਤਾਂ ਵਿੱਚੋਂ ਰੇਤ ਚੱਕਣ ਦੀ ਇਜਾਜ਼ਤ ਦਿੱਤੀ ਹੈ, ਯਾਨੀ ਕਿ ਜਿਹੜੀ ਮਿੱਟੀ ਆ ਜਿਹੜੀ ਪਾਣੀ ਦੇ ਨਾਲ ਜਾਂ ਰੇਤ ਉਹਨਾਂ ਪਾਣੀ ਦੇ ਨਾਲ ਉਹਨਾਂ ਦੇ ਖੇਤਾਂ 'ਚ ਆ ਗਈ ਹੈ, ਉਹਨੂੰ ਚੱਕਣ ਦੀ ਕਿਸਾਨ ਨੂੰ ਇਜਾਜ਼ਤ ਦੇ ਦਿੱਤੀ ਗਈ ਹੈ। ਇਹ ਕਿਹੜਾ ਤੁਸੀਂ ਵੱਡਾ ਤੀਰ ਮਾਰਤਾ? ਇਹ ਤਾਂ ਹੱਕ ਹੀ ਬਣਦਾ ਕਿ ਕਿਸਾਨ ਦੇ ਖੇਤ ਵਿੱਚ ਜਿਹੜੀ ਰੇਤ ਆ ਗਈ ਹੈ ਤੇ ਉਹਦਾ ਕਿਸਾਨ ਹੀ ਉਹਨੂੰ ਵਿਚਾਰੇ ਨੂੰ ਸਵਾਰਨ ਵਾਸਤੇ, ਕਿਉਂਕਿ ਉਹਨੇ ਕਣਕ ਦੀ ਬਿਜਾਈ ਕਰਨੀ ਹੈ, ਇਹ ਆਟੋਮੈਟਿਕਲੀ ਇੱਕ ਕਾਨੂੰਨ ਬਣਨਾ ਚਾਹੀਦਾ, ਨਾ ਕੇਵਲ ਉਹਦੇ ਜਿਹੜੀ ਫਲੱਡ ਦੇ ਨਾਲ ਰੇਤ ਆਈ ਹੈ ਉਹਦੇ ਵਾਸਤੇ ਪੱਕੇ ਤੌਰ ਤੇ, ਕਿਉਂਕਿ ਆਪਣੀ ਉਹ ਜ਼ਮੀਨ ਦਾ ਮਾਲਕ ਹੈਗਾ, ਉਹਦੇ ਵਾਸਤੇ ਵੀ ਉਹਨੂੰ ਪਰਮਿਸ਼ਨ ਲੈਣੀ ਪੈਂਦੀ ਹੈ, ਉਹਦੇ ਵਾਸਤੇ ਵੀ ਉਹਦੇ ਤੇ ਐਫ ਆਈ ਆਰ ਦਰਜ ਕੀਤੀਆਂ ਜਾਂਦੀਆਂ ਨੇ। ਦੂਸਰਾ, ਤੁਸੀਂ ਕਿਹਾ ਕਿ ਵੀਹ ਹਜ਼ਾਰ ਰੁਪਇਆ ਅਸੀਂ ਪ੍ਰਤੀ ਏਕੜ ਦੇਣ ਲੱਗੇ ਆ ਕਿੱਲੇ ਦਾ। ਭਾਈ ਸਾਹਿਬ, ਵੀਹ ਹਜ਼ਾਰ ਏਕੜ ਤਾਂ ਉਹਨੂੰ ਤੇਲ ਨਾਲ ਉਹ ਮਿੱਟੀ ਚੱਕਦੇ ਲੱਗ ਜਾਣਾ ਹੈ। ਜਿਹੜੀ ਮਿੱਟੀ ਆ ਗਈ ਔਰ ਇਹ ਖੇਤ ਦੇ ਵਿੱਚ ਚਾਰ ਚਾਰ ਫੁੱਟ ਜਾਂ ਤਿੰਨ ਤਿੰਨ ਫੁੱਟ, ਉਹਨੂੰ ਕਣਕ ਦੀ ਬਿਜਾਈ ਉਹਨੇ ਕਰਨੀ ਹੈ ਔਰ ਸੱਠ ਸੱਤਰ ਹਜ਼ਾਰ ਰੁਪਏ ਦਾ ਉਹਦੀ ਜਿਹੜੀ ਝੋਨੇ ਦੀ, ਯਾਨੀ ਕਿ ਚੌਲਾਂ ਦੀ ਜਿਹੜੀ ਬਿਜਾਈ ਸੀ, ਉਹ ਉਹਦੀ ਸਾਰੀ ਫਸਲ ਬਰਬਾਦ ਹੋ ਗਈ ਹੈ। ਅੱਗੇ ਕਣਕ ਦੀ ਬਿਜਾਈ ਵਾਸਤੇ ਉਹਨੂੰ ਫੇਰ ਚਾਹੀਦਾ ਹੈ, ਤੇਲ ਚਾਹੀਦਾ, ਉਹਨੂੰ ਬੀਜ ਚਾਹੀਦਾ। ਮੈਂ ਗਿਆ ਸੀ ਪਰਸੋਂ, ਮੈਂ ਤੇ ਬਘੇਲ ਸਾਹਿਬ, ਕਿਸੇ ਦੇ ਘਰੇ ਜਿਨ੍ਹਾਂ ਕੋਲੇ ਦੋ ਏਕੜ ਜ਼ਮੀਨ ਠੇਕੇ ਤੇ ਲਈ ਸੀ, ਜਿਨ੍ਹਾਂ ਨੇ ਦੋ ਏਕੜ ਆਪਣੀ ਜ਼ਮੀਨ ਸੀ, ਤਿੰਨ ਏਕੜ ਠੇਕੇ ਤੇ ਲਈ ਸੀ ਔਰ ਪੂਰਾ ਪਰਿਵਾਰ ਕੋਠੇ ਤੇ ਚੜਿਆ ਹੋਇਆ ਸੀਗਾ। ਹੁਣ ਦੋ ਏਕੜ ਤੋਂ ਜ਼ਮੀਨ ਬਰਬਾਦ ਹੋ ਗਈ ਜਿਹੜੀ ਲਈ ਸੀ, ਤਿੰਨ ਏਕੜ ਠੇਕੇ ਵਾਲੀ ਹੋ ਗਈ, ਜਿਹੜਾ ਠੇਕਾ ਭਰਿਆ ਹੋਇਆ ਸੀਗਾ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਇਆ। ਹੁਣ ਤੁਸੀਂ ਉਹਨੂੰ ਵੀਹ ਹਜ਼ਾਰ ਰੁਪਇਆ ਦਿਓਗੇ? ਹਜੇ ਤਾਂ ਜਦੋਂ ਦਿਓਗੇ ਉਦੋਂ ਪਤਾ ਲੱਗੇਗਾ, ਕਿਉਂਕਿ ਤੁਸੀਂ ਕਿਹਾ ਸੀ ਮੁਰਗੀ ਦਾ, ਅੰਡੇ ਦਾ, ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਲੇਕਿਨ ਕਿਸੇ ਨੂੰ ਮੁਆਵਜ਼ਾ ਮਿਲਿਆ ਨਹੀਂ। ਇੱਕ ਵਾਰੀ ਕਹਿਣ ਨੂੰ ਗੱਲ ਤੁਸੀਂ ਸੁਨੇਹਾ ਲਾਤਾ ਵੀ ਅਸੀਂ ਇੰਨਾ ਮੁਆਵਜ਼ਾ ਦੇਵਾਂਗੇ, ਲੇਕਿਨ ਮਿਲਿਆ ਕਿਸੇ ਨੂੰ ਨਹੀਂ। ਸੋ ਮੇਰੀ ਬੇਨਤੀ ਹੈ, ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਪੰਜਾਬ ਦੀ ਸਰਕਾਰ ਦੇਵੇ ਤੇ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਕੇਂਦਰ ਸਰਕਾਰ ਦੇਵੇ, ਤਦ ਜਾ ਕੇ ਇਹ ਘਾਟਾ ਪੂਰਾ ਹੋਣਾ ਹੈ, ਨੁਕਸਾਨ ਪੂਰਾ ਹੋਣਾ। ਫਿਰ ਘਰਾਂ ਦਾ, ਫਿਰ ਪਸ਼ੂਆਂ ਦਾ, ਫਿਰ ਜਿਨ੍ਹਾਂ ਦੇ ਤਰੇੜਾਂ ਆ ਗਈਆਂ, ਕਿਉਂਕਿ ਇਹ ਇਹ ਤੋਹਫਾ ਤੁਸੀਂ ਦਿੱਤਾ ਹੈ, ਇਹ ਮੈਨ ਮੇਡ ਹੈ, ਇਹ ਕੁਦਰਤੀ।